ਰੌਣੇ ਦਾ ਗੀਤ ਆ, ਭਖੜੇ ਦੇ ਕੰਡੇ ਵਾਂਗੂ ਚੁੱਭਿਆ ਪਿਆ ਵੇਂ ਮੇਰੇ ਦਿਲ ਵਿੱਚ ਤੂੰ।
ਠੀਕ
ਉਹ ਸੁਣਾ।
ਭੱਟੀ ਸਾਹਿਬ ਦਾ ਲਿਖਿਆ ਹੋਇਆ ਉਹ।
ਅੱਛਾ, ਭੱਟੀ ਦਾ ਲਿਖਿਆ ਹੋਇਆ ਹੈ।
ਵਾਲੇ ਭੱਟੀ।
ਬਹੁਤ ਸੋਹਣਾ ਗੀਤ ਆ।
ਜਿਨ੍ਹਾਂ ਨੇ ਸਾਨੂੰ ਲਿਖਣਾ ਸਿਖਾਇਆ, ਉਹਨਾਂ ਨੇ ਸਾਨੂੰ ਸਿਖਾਇਆ।
ਹੂੰ।
ਇਹ ਭਖੜੇ ਦੇ ਕੰਡੇ ਵਾਲਾ ਉਹਨਾਂ ਦਾ ਲਿਖਿਆ ਹੋਇਆ।
ਕਮਾਲ ਦੇ ਗੀਤ ਆ ਭੱਟੀ ਦੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਬੜੇ ਟੌਰ ਦਾ ਚੱਲਿਆ ਵੀ ਗੀਤ ਬਹੁਤ ਕਰਤਾਰ ਵਾਲੇ ਨੇ ਗਾਇਆ, ਸਥਾਨ ਨੇ ਬਹੁਤ ਸੋਹਣਾ ਗਾਇਆ।
ਕਦੇ ਸੁਣਦੀ ਹੁੰਦੀ ਸੀ ਤੇਰਾ ਨਾਮ ਮਿੱਤਰਾ।
ਆਪਾਂ ਵੇਖਦੇ ਹਾਂ, ਜੇ ਚੱਲ ਗਿਆ ਤਾਂ ਆਪਾਂ ਚਲਾ ਕੇ ਵੇਖ ਲੈਂਦੇ ਹਾਂ।
ਚਲਾ। ਹਾਂ, ਵੈਰੀ ਗੁੱਡ।
ਨੀ ਮੈਂ ਸੁਣਦੀ ਹੁੰਦੀ ਸੀ ਤੇਰਾ ਨਾਮ ਮਿੱਤਰਾ, ਅੱਜ ਤੇਰੇ ਹੱਥ ਵਿੱਚ ਮੇਰੀ ਬਾਂਹ ਮਿੱਤਰਾ। ਨੀ ਮੈਂ ਸੁਣਦੀ ਹੁੰਦੀ ਸੀ ਤੇਰਾ ਨਾਮ।